ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਦੇ ਮੌਕੇ ਫਿਲੌਰ ਦੇ Shri Guru Ravidass Gate ਦੇ ਉੱਪਰ ਕੀਤੀ ਅਲੌਕਿਕ ਜਿਹੜੀ ਸੁੰਦਰਤਾ ਦੀਪਮਾਲਾ ਤੁਹਾਨੂੰ ਦਿਖਾ ਰਹੇ ਹਾਂ। ਆ ਸਾਰਾ ਜਿਹੜਾ ਰੋਡ ਆ, ਇਹ ਸਤਿਗੁਰੂ ਰਵਿਦਾਸ ਭਵਨ ਤੱਕ ਜਾਂਦਾ ਹੈ। ਦੇਖੋ ਕਿੰਨੀ ਸੁੰਦਰ ਸਾਰੀ ਡੈਕੋਰੇਸ਼ਨ ਕੀਤੀ ਗਈ ਆ ਰੋਡ ਦੀ, ਤੇ ਜਿੰਨਾ ਵੀ ਗੁਰੂ ਰਵਿਦਾਸ ਜੀ ਦਾ ਗੇਟ ਆ, ਜਿਹੜਾ ਯਾਦਗਾਰੀ ਗੇਟ ਫਿਲੌਰ ਦੇ ਵਿੱਚ ਬਣਿਆ, ਉਹਦੇ ਤੇ ਵੀ ਜਿਹੜੀ ਬੜੀ ਬਿਊਟੀਫੁਲ ਡੈਕੋਰੇਸ਼ਨ ਕੀਤੀ ਆ Shri Guru Ravidass ਭਵਨ ਪ੍ਰਬੰਧਕ ਕਮੇਟੀ ਸ਼ਹਿਰ ਫਿਲੌਰ ਦੇ ਵੱਲੋਂ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Shri Guru Ravidass ਭਵਨ, ਜਿੱਥੇ ਦਿਖਾਉਂਦੇ ਆ ਕਿ ਸਤਿਗੁਰਾਂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਮੌਕੇ ਜਿਹੜੇ ਸਮਾਗਮ ਚੱਲ ਰਹੇ ਆ ਰਾਤ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੀ ਅਲੌਕਿਕ ਡੈਕੋਰੇਸ਼ਨ ਕੀਤੀ ਆ, ਸਜਾਵਟ ਕੀਤੀ ਆ, ਲੜੀਆਂ ਲਗਾਈਆਂ ਗਈਆਂ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਮੌਕੇ, ਉਹ ਸਾਰੀ ਅਲੌਕਿਕ ਸੁੰਦਰਤਾ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ।
ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ।
ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ।
ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ।
ਨੀ ਇਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ।
ਇਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ।
ਨੀ ਇਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ।
ਇਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਰੱਬ ਮੇਰਾ ਸਤਿਗੁਰੂ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਸਤਿਗੁਰ ਦੁਖੀਆਂ ਦੇ ਵੱਲ ਜਾਂਦੇ, ਸਭ ਦੇ ਦੁੱਖ ਦੂਰ ਹੋ ਜਾਂਦੇ।
ਸਤਿਗੁਰ ਦੁਖੀਆਂ ਦੇ ਵੱਲ ਜਾਂਦੇ, ਸਭ ਦੇ ਦੁੱਖ ਦੂਰ ਹੋ ਜਾਂਦੇ।
ਨੀ ਇਹ ਕਿਹੜਾ ਵੈਦ ਆਇਆ, ਮੈਨੂੰ ਦੇਖ ਲੈਣ ਦੇ।
ਨੀ ਇਹ ਕਿਹੜਾ ਵੈਦ ਆਇਆ, ਮੈਨੂੰ ਵੇਖ ਲੈਣ ਦੇ।
ਨੀ ਇਹ ਕਿਹੜਾ ਵੈਦ ਆਇਆ, ਮੈਨੂੰ ਦੇਖ ਲੈਣ ਦੇ।
ਨੀ ਇਹ ਕਿਹੜਾ ਵੈਦ ਆਇਆ, ਮੈਨੂੰ ਵੇਖ ਲੈਣ ਦੇ।
ਕਾਂਚੀ ਵਾਲਾ ਵੈਦ ਆਇਆ, ਮੈਨੂੰ ਦੇਖ ਲੈਣ ਦੇ।
ਕਾਂਚੀ ਵਾਲਾ ਵੈਦ ਆਇਆ, ਮੈਨੂੰ ਵੇਖ ਲੈਣ ਦੇ।
ਕਾਂਚੀ ਵਾਲਾ ਵੈਦ ਆਇਆ, ਮੈਨੂੰ ਦੇਖ ਲੈਣ ਦੇ।
ਕਾਂਚੀ ਵਾਲਾ ਵੈਦ ਆਇਆ, ਮੈਨੂੰ ਦੇਖ ਲੈਣ ਦੇ।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਮਹਾਂਪੁਰਸ਼ ਕਹਿੰਦੇ ਆ ਵੀ ਕਈ ਵਾਰੀ ਬੰਦਾ ਸਤਸੰਗ 'ਚ ਬੈਠਾ ਵੀ ਸਭ ਕੁਝ ਖੋਹ ਲੈਂਦਾ ਤੇ ਘਰ ਬੈਠਾ ਸਭ ਕੁਝ ਪਾ ਲੈਂਦਾ। ਸੋ ਇਸ ਕਰਕੇ ਜਿਹੜਾ ਸਤਸੰਗ ਦਾ ਮਹੱਤਵ ਨੂੰ ਜਾਣਦਾ ਨਾ, ਚੇਲੇ ਨੇ ਗੁਰੂ ਨੂੰ ਪੁੱਛਿਆ ਸੀ ਵੀ ਗੁਰੂ ਜੀ, ਸਤਸੰਗ ਦਾ ਮਹੱਤਵ ਕੀ ਹੈ? ਤੇ ਉਹ ਤੁਰੇ ਜਾ ਰਹੇ ਸੀ, ਉਹਨਾਂ ਨੇ ਕਿਹਾ ਜਿਹੜੀ ਇੱਲ ਹੈ ਨਾ, ਇੱਲ ਅੱਜ ਕੱਲ੍ਹ ਤਾਂ ਹੈ ਨਹੀਂ ਕਿ ਗਿਲ੍ਹਜਾਂ ਜਿਹਨੂੰ ਕਹਿੰਦੇ ਆਪਾਂ, ਕਹਿੰਦੇ ਇਹਦੇ ਕੰਨ ਵਿੱਚ ਪੁੱਛ ਕੇ ਆ ਵੀ ਸਤਸੰਗ ਦਾ ਮਹੱਤਵ ਕੀ ਹੈ। ਉਹ ਗਿਆ ਚੇਲਾ, ਉਹਦਾ ਕੰਨ ਵਿੱਚ ਕਹਿੰਦਾ ਵੀ ਸਤਸੰਗ ਦਾ ਮਹੱਤਵ ਕੀ ਹੈ ਜੀ? ਤਾਂ ਜਿਹੜੀ ਗਿਲ੍ਹ ਹੈ ਨਾ, ਉੱਥੇ ਉਹਦੇ ਪ੍ਰਾਣ ਨਿਕਲ ਗਏ। ਤੁਰੇ ਜਾ ਰਹੇ ਆ ਤੇ ਚੇਲਾ ਕਹਿੰਦਾ ਆਪਣੇ ਗੁਰੂ ਨੂੰ, ਕਹਿੰਦਾ ਜੀ ਮੇਰੇ ਗੁਰੂ ਮੁੰਡੇ ਨਾਲ ਗੱਲ ਆ, ਉਹਦਾ ਮੈਨੂੰ ਕੁਛ ਹਾਸਲ ਨਹੀਂ ਹੋਇਆ, ਮੈਨੂੰ ਰਿਜ਼ਲਟ ਨਹੀਂ ਮਿਲਿਆ। ਤਾਂ ਉੱਥੇ ਕਿਸੇ ਦੇ ਘਰ ਨਾ ਇੱਕ ਗਾਂ ਸੂਈ ਸੀ, ਬੱਚੇ ਨੂੰ ਜਨਮ ਦਿੱਤਾ ਸੀ। ਤੇ ਕਹਿੰਦੇ ਇਹ ਬੱਛੜੇ ਦੇ ਕੰਨ ਵਿੱਚ ਪੁੱਛ ਕੇ ਆ ਵੀ ਸਤਸੰਗ ਦਾ ਮਹੱਤਵ ਕੀ ਹੈ। ਕਹਿੰਦਾ ਬਾਬਾ ਜੀ, ਉੱਥੇ ਤਾਂ ਇੱਲ 'ਚ ਇਕੱਲੀ ਕੁਛ ਨਹੀਂ ਕਿਹਾ, ਇੱਥੇ ਜੇ ਕੁਛ ਹੋ ਗਿਆ ਤਾਂ ਮੈਨੂੰ ਕੁੱਟਣ ਮਾਰਨਗੇ। ਕਹਿੰਦਾ ਨਹੀਂ, ਕਹਿੰਦੇ ਕੁਛ ਨਹੀਂ ਕਹਿੰਦੇ। ਜਦੋਂ ਬੱਛੇ ਦੇ ਕੰਨ ਵਿੱਚ ਪੁੱਛਿਆ ਵੀ ਸਤਸੰਗ ਦਾ ਮਹੱਤਵ ਕੀ ਆ, ਤੇ ਜਿਹੜਾ ਬਛੜਾ ਸੀ ਉਹ ਵੀ ਪ੍ਰਾਣ ਧਾਰ ਗਿਆ। ਉਹ ਫੇਰ ਆਪਣੇ ਗੁਰੂ ਜੀ ਨੂੰ ਪੁੱਛਦਾ ਵੀ ਇਹ ਹੱਲ ਤਾਂ ਕੋਈ ਨਹੀਂ ਹੈਗਾ, ਜਿਹਨੂੰ ਪੁੱਛਣਾ ਉਹ ਪ੍ਰਾਣ ਤਿਆਗ ਦਿੰਦਾ। ਚਲੋ, ਦੋ ਚਾਰ ਦਿਨ, ਪੰਜ ਦਿਨ ਪਾ ਕੇ ਉਹ ਰਾਜੇ ਦੇ ਮਹਿਲਾਂ ਵਿੱਚ ਗਏ ਤੇ ਗੁਰੂ ਜੀ ਨੇ ਕਿਹਾ ਆਪਣੇ ਚੇਲੇ ਨੂੰ ਵੀ ਰਾਜੇ ਦੇ ਘਰ ਮੁੰਡਾ ਹੋਇਆ, ਵੀ ਇਹਦੇ ਕੰਨ 'ਚ ਪੁੱਛ ਕੇ ਆ ਵੀ ਸਤਸੰਗ ਦਾ ਮਹੱਤਵ ਕੀ ਆ। ਕਹਿੰਦਾ ਜੀ ਮੈਂ ਨਹੀਂ ਜਾਣਾ ਹੈਗਾ। ਕਹਿੰਦੇ ਕਿਉਂ? ਕਹਿੰਦੇ ਇੱਲ ਦਾ ਵੀ ਕੋਈ ਵਾਲੀ ਵਾਰਸ ਨਹੀਂ ਸੀ, ਉੱਥੇ ਬੱਛੇ ਦੇ ਮਾਲਕ ਨੇ ਮੈਨੂੰ ਕੁਛ ਨਹੀਂ ਕਿਹਾ, ਇੱਥੇ ਤਾਂ ਮੈਨੂੰ ਮਾਰ ਦੇਣਗੇ। ਕਹਿੰਦੇ ਨਹੀਂ, ਜਾ ਤਾਂ ਸਹੀ। ਜਦੋਂ ਕਹਿੰਦੇ ਉਹ ਬੱਚੇ ਦੇ ਮਨ ਵਿੱਚ ਪੁੱਛਿਆ ਕੰਨ 'ਚ ਤੇ ਉਹ ਬੱਚਾ ਬੋਲਿਆ, ਕਹਿੰਦਾ, "ਤੈਨੂੰ ਅਜੇ ਨਹੀਂ ਪਤਾ ਲੱਗਾ? ਜਿਹੜੀ ਗਿਰਝ ਹੈ ਨਾ ਗਿਰਝ, ਉਹ ਸਭ ਤੋਂ ਘਟੀਆ ਜੂਨ ਹੈ। ਮਤਲਬ ਪਹਿਲਾਂ ਮੈਂ ਉਸ ਰੂਪ ਵਿੱਚ ਸੀ, ਫਿਰ ਮੇਰਾ ਥੋੜਾ ਜੂਨ ਜਿਹੜੀ ਹੋਰ ਵਧੀਆ ਬਣੀ, ਮੈਂ ਵੱਛੇ ਦੇ ਰੂਪ ਵਿੱਚ ਆਇਆ।" ਕਹਿੰਦਾ, "ਫਿਰ ਤੁਸੀਂ ਮੇਰੇ ਸਤਸੰਗ ਮੇਰੇ ਕੰਨ ਵਿੱਚ ਕਿਹਾ, ਕਹਿੰਦਾ, ਅੱਜ ਮੈਂ ਰਾਜੇ ਦੇ ਘਰ ਜਨਮ ਲਿਆ।" ਇਹ ਸਤਸੰਗ ਦੇ ਸ਼ਬਦ ਦਾ ਹੀ ਮਤਲਬ ਇੰਨਾ ਹੈਗਾ ਮਹਾਤਮ, ਜਿਹੜਾ ਆਪਾਂ ਸੁਣਨਾ ਹੈ ਨਾ, ਇਹ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਸ ਕਰਕੇ ਸਤਸੰਗ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਬਿਲਕੁਲ ਜਿੱਦਾਂ ਆਪਾਂ ਅੱਗੇ ਮਹਾਂਪੁਰਸ਼ ਆਉਂਦੇ ਆ, ਉਹਨਾਂ ਦਾ ਆਪਾਂ ਸਤਸੰਗ ਸੁਣਦੇ ਆ, ਆਪਾਂ ਉਸ ਤਰ੍ਹਾਂ ਹੀ ਮੰਨਣਾ ਹੈ।
ਛੱਡ ਮਾਲਕ ਤੇ ਡੋਰਾ, ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਛੱਡ ਮਾਲਕ ਤੇ ਡੋਰਾ, ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲ੍ਹਦਾ ਏ।